ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਹੁਸ਼ਿਆਰ ਹੋ ਜਾਓ, ਸਤਰਕ ਹੋ ਜਾਓ। ਪਿਛਲੇ ਦਿਨਾਂ ਦੇ ਵਿੱਚ ਇੱਕ ਚਿੱਠੀ ਕੱਢੀ ਗਈ 14/5 ਨੂੰ ਪੰਜਾਬ ਸਰਕਾਰ ਵੱਲੋਂ। ਕਿਹਾ ਗਿਆ, ਇਰੀਗੇਸ਼ਨ ਡਿਪਾਰਟਮੈਂਟ ਨੂੰ ਹਦਾਇਤਾਂ ਕੀਤੀਆਂ ਗਈਆਂ ਕਿ ਜਿਹੜਾ ਪਿਛਲੇ ਸਾਲਾਂ ਦਾ ਨਹਿਰੀ ਮਾਮਲਾ ਕਿਸਾਨਾਂ ਵੱਲ ਖੜਾ ਹੈ, ਉਹਨੂੰ ਤੁਰੰਤ ਉਗਰਾਹ ਕੇ ਸਾਨੂੰ ਰਿਪੋਰਟ ਕੀਤੀ ਜਾਏ। ਇਹ ਚਿੱਠੀਆਂ ਜਾਰੀ ਕੀਤੀਆਂ ਗਈਆਂ ਥੱਲੇ ਤੱਕ। ਔਰ ਉਹ ਚਿੱਠੀ ਦੇ ਖਿਲਾਫ ਜਦੋਂ ਆਵਾਜ਼ ਉੱਠਦੀ ਨਜ਼ਰ ਆਈ, ਪੰਜਾਬ ਦੇ ਵਿੱਚੋਂ ਲੋਕਾਂ ਨੇ ਉਹਦੇ ਤੇ ਰੌਲਾ ਪਾਉਣਾ ਸ਼ੁਰੂ ਕੀਤਾ, ਅਖਬਾਰਾਂ ਦੀਆਂ ਸੁਰਖੀਆਂ ਬਣੀ ਉਹ ਖਬਰ, ਲੋਕਾਂ ਦੇ ਪ੍ਰਤੀਕਰਮ ਆਉਣੇ ਲੱਗੇ, ਜਿਹਦੇ ਤੇ ਆਪਾਂ ਵੀ ਆਪਣੀ ਜਥੇਬੰਦੀ ਵੱਲੋਂ ਪ੍ਰਤੀਕਰਮ ਦਿੱਤਾ, ਵਿਰੋਧ ਜਤਾਇਆ ਸੀ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਕਿਉਂ ਅਸੀਂ ਇਹ ਗੱਲ ਕਹੀ ਹੈ ਕਿ ਸਾਡੇ ਕਿਸਾਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਪ੍ਰਾਈਸ ਇੰਡੈਕਸ ਮੁਤਾਬਕ ਫਸਲ ਦਾ ਭਾਅ ਨਹੀਂ ਮਿਲਿਆ। ਲੋਕ ਲਗਾਤਾਰ ਲੜਾਈ ਲੜਦੇ ਆ ਰਹੇ ਸੀ ਪੰਜਾਬ ਸਰਕਾਰ ਦੇ ਨਾਲ। ਰੋਜ਼ ਲੋਕਾਂ ਦਾ ਇਸ ਗੱਲ ਦੇ ਉੱਤੇ ਕਲੇਸ਼ ਹੁੰਦਾ ਸੀ ਕਿ ਪੰਜਾਬ ਸਰਕਾਰ ਘੱਟੋ ਘੱਟ ਓਨਾ ਬੋਨਸ ਦੇ ਕੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਪ੍ਰਾਈਸ ਇੰਡੈਕਸ ਮੁਤਾਬਕ ਦੇਵੇ, ਲੇਕਿਨ ਨਹੀਂ ਦੇ ਸਕੀ ਸਰਕਾਰ। ਉਸ ਵੇਲੇ ਉਹਨਾਂ ਸਰਕਾਰਾਂ ਨੇ ਆਪਣੇ ਆਪ ਇਸ ਨੂੰ ਕਵਰ ਕਰਨ ਵਾਸਤੇ ਕਿਸਾਨਾਂ ਨੂੰ ਇੱਕ ਨਾਮਾਤਰ ਸਬਸਿਡੀ ਦੇ ਰੂਪ ਵਿੱਚ ਦਿੱਤਾ, ਬਿਜਲੀ ਤੇ ਪਾਣੀ ਫ੍ਰੀ ਦੇਵਾਂਗੇ ਖੇਤੀ ਲਈ। ਤੇ ਜਿਨ੍ਹਾਂ ਨੇ ਬਿਜਲੀ ਪਾਣੀ ਫ੍ਰੀ ਦੇਣ ਦੀ ਗੱਲ ਕੀਤੀ, ਲਗਾਤਾਰ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਬਿਜਲੀ ਪਾਣੀ ਫ੍ਰੀ ਮਿਲਦਾ ਆ ਰਿਹਾ ਹੈ। ਅੱਜ ਜਿਹੜੀ ਸਰਕਾਰ ਉਹ ਸਾਡੇ ਤੋਂ ਉਹ ਬਿਜਲੀ ਨਹਿਰੀ ਪਾਣੀ ਦਾ ਮਾਮਲਾ ਉਗਰਾਹੁਣਾ ਚਾਹੁੰਦੀ ਹੈ, ਵਾਟਰ ਸੈਸ ਦੇ ਨਾਂ ਤੇ ਜਿਹੜਾ ਸਾਡੇ ਤੇ ਟੈਕਸ ਲਾ ਕੇ ਉਗਰਾਹੁਣਾ ਚਾਹੁੰਦੀ ਹੈ, ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਕੀ ਅੱਜ ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੇ ਕਿਸਾਨਾਂ ਦੀ, ਪੰਜਾਬ ਦੇ ਕਿਸਾਨਾਂ ਦੀ ਹਾਲਤ ਪਹਿਲਾਂ ਨਾਲੋਂ ਸੁਧਰ ਗਈ ਹੈ ਜਾਂ ਪਹਿਲਾਂ ਨਾਲੋਂ ਵੀ ਬਦ ਤੋਂ ਵੀ ਬਦਤਰ ਹੋਈ ਹੈ? ਇਹ ਦੇਖਣ ਦੀ ਲੋੜ ਹੈ। ਇਹ ਤਾਂ ਤੁਹਾਨੂੰ ਰਿਕਾਰਡ ਬੋਲ ਦੂਗਾ, ਤੁਹਾਨੂੰ ਅੰਕੜੇ ਬੋਲ ਦੇਣਗੇ ਕਿ ਕਿਸਾਨ ਹੋਰ ਵਧੇਰੇ ਕਰਜ਼ਾਈ ਹੋਏ ਨੇ ਜਾਂ ਕਿਸਾਨ ਮਤਲਬ ਸਮਰੱਥ ਹੋਏ ਨੇ। ਸੋ ਇਸ ਹਾਲਾਤ ਦੇ ਵਿੱਚ ਪਿਛਲੇ ਲੰਬੇ ਸਮੇਂ ਦੇ ਉੱਤੋਂ ਕਿਸਾਨਾਂ ਦੀਆਂ ਫਸਲਾਂ ਮਰੀਆਂ, ਹੜ੍ਹਾਂ ਨਾਲ ਫਸਲ ਮਰੀ, ਤੁਹਾਡੀ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਲੰਪੀ ਸਕਿਨ ਆਈ, ਜਾਨਵਰ ਮਰੇ, ਕੋਈ ਦੁਆਨੀ ਦੀ ਮਦਦ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਤੁਹਾਡੇ ਝੋਨੇ ਨੂੰ ਪੰਜਾਬ ਦੇ ਅੰਦਰ ਲਗਭਗ 1,35,000 ਏਕੜ ਰਕਬਾ ਚਾਈਨਾ ਵਾਇਰਸ ਨਾਲ ਮਰਿਆ, ਕੋਈ ਮਦਦ ਨਹੀਂ ਕੀਤੀ ਗਈ ਕਿਸਾਨਾਂ ਦੀ। ਅੱਗੇ ਜਾ ਕੇ ਫਿਰ ਕਣਕਾਂ ਦੇ ਉੱਤੇ ਭਾਰੀ ਬਾਰਿਸ਼ ਹੋ ਕੇ ਨੁਕਸਾਨ ਹੋਇਆ, ਨਹੀਂ ਮੁਆਵਜ਼ਾ ਦਿੱਤਾ। ਇਹ ਪਿਛਲੀ ਵਾਰੀ ਹੜ੍ਹਾਂ ਦੇ ਨਾਲ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਦੇ ਖੇਤ ਬਰਬਾਦ ਹੋ ਗਏ, ਮਿੱਟੀ ਪੱਟ ਕੇ ਦਰਿਆ ਲੈ ਗਏ, ਇੱਕ ਦੁਆਨੀ ਕਿਸਾਨਾਂ ਨੂੰ ਨਹੀਂ ਦਿੱਤੀ ਗਈ। ਤੇ ਹੁਣ ਆ ਪਿੱਛੇ ਜਦੋਂ ਕਣਕ ਦੇ ਵਿੱਚ ਫੇਰ ਬਾਰਿਸ਼ਾਂ ਹੋਈਆਂ, ਗੜੇਮਾਰੀ ਹੋਈ, ਕਿਸਾਨਾਂ ਨੂੰ ਪੈਸੇ ਨਹੀਂ ਦਿੱਤੇ ਗਏ, ਲੋਕਾਂ ਨੂੰ ਘੇਰਨਾ ਪੈ ਰਿਹਾ ਹੈ। ਸੋ ਇਹਨਾਂ ਹਾਲਾਤਾਂ, ਜਦੋਂ ਕਿਸਾਨ ਦੇ ਲੱਕ ਟੁੱਟਿਆ ਹੋਇਆ ਹੈ, ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਨੂੰ ਟੈਕਸ ਲਾਉਣਾ ਕਿਵੇਂ ਵਾਜਬ ਹੈ ਜੀ? ਔਰ ਇਹ ਮੇਰੇ ਦੋਸਤੋ, ਮੈਂ ਅਪੀਲ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਕੱਲ੍ਹ ਦੀ ਜੋ ਬਿਆਨਬਾਜ਼ੀ ਪਰਸੋਂ ਦੀ ਹੋ ਰਹੀ ਸੀ, ਰੌਲਾ ਪਿਆ, ਉਹਦੇ ਤੋਂ ਪ੍ਰਭਾਵਿਤ ਹੋ ਕੇ ਅੱਜ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ ਔਰ ਉਸ ਜਦੋਂ ਪ੍ਰੈਸ ਦੇ ਮਾਧਿਅਮ ਤੋਂ ਪਤਾ ਲੱਗਿਆ, ਇਹਨਾਂ ਕੋਲੇ ਖਬਰਾਂ ਗਈਆਂ ਸੀਆਈਡੀ ਦੇ ਮਾਧਿਅਮ ਤੋਂ, ਅੱਜ 27 ਤਰੀਕ ਨੂੰ ਉਹ ਚਿੱਠੀ ਨੂੰ ਦੁਬਾਰਾ ਵਾਪਸ ਲਿਆ ਗਿਆ ਹੈ। ਪਰ ਮੇਰੇ ਮਿੱਤਰੋ, ਇਹ ਚਾਲ ਹੋ ਸਕਦੀ ਹੈ। ਉਹ ਚਿੱਠੀ ਦੇ ਵਿੱਚ ਕੀ ਕਿਹਾ ਕਿ ਹਜੇ ਤੱਕ ਸਰਕਾਰ ਵੱਲੋਂ ਇਹ ਕੋਈ ਜਲ ਟੈਕਸ ਲਾਉਣ ਦਾ, ਜਲ ਸੈਸ ਲਾਉਣ ਦਾ ਕੋਈ ਫੈਸਲਾ ਹਜੇ ਤੱਕ ਨਹੀਂ ਲਿਆ ਗਿਆ। ਹਜੇ ਤੱਕ ਨਹੀਂ ਲਿਆ ਗਿਆ ਦਾ ਮਤਲਬ ਕਿ ਜਲ ਸੈਸ ਲੱਗ ਸਕਦਾ ਹੈ। ਇਹ ਚਿੱਠੀ ਦੇ ਵਿੱਚ ਇਹ ਵੀ ਕਿਹਾ ਜਾ ਸਕਦਾ ਸੀ ਕਿ ਸਰਕਾਰ ਨੇ ਬਿਲਕੁਲ ਕੋਈ ਕਿਸੇ ਤਰ੍ਹਾਂ ਦਾ ਜਲ ਸੈਸ ਲਾਉਣ ਦਾ, ਟੈਕਸ ਲਾਉਣ ਦਾ ਕੋਈ ਫੈਸਲਾ ਨਹੀਂ ਹੈ ਜਦ ਸਰਕਾਰ ਵੱਲੋਂ। ਸਗੋਂ ਇਹ ਕਹਿਣ ਦੀ ਬਜਾਏ ਇਹ ਕਿਹਾ ਗਿਆ ਕਿ ਹਜੇ ਤੱਕ ਕੋਈ ਅਜਿਹਾ ਫੈਸਲਾ ਨਹੀਂ ਲਿਆ ਗਿਆ। ਹਜੇ ਤੱਕ ਦਾ ਮਤਲਬ ਇਹ ਹੈ ਕਿ ਕੱਲ੍ਹ ਨੂੰ ਇਹ ਫੈਸਲਾ ਲਿਆ ਜਾ ਸਕਦਾ ਹੈ। ਇਹ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ, ਤੁਹਾਡੇ ਵੱਡੇ ਰੌਲੇ ਤੋਂ ਡਰਦਿਆਂ ਇਹਨੂੰ ਇੱਕ ਵਾਰੀ ਚਿੱਠੀ ਪੱਤਰ ਦੇ ਰਾਹੀਂ ਵਾਪਸ ਲਿਆ ਹੈ। ਸੋ ਪੰਜਾਬ ਦੇ ਲੋਕੋ, ਇਸ ਗੱਲ ਲਈ ਸਤਰਕ ਹੋਵੋ, ਜਾਗਰਤ ਹੋਵੋ। ਮੈਂ ਸਰਕਾਰ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਹਾਡੇ ਅਧਿਕਾਰੀ ਕ੍ਰਿਸ਼ਨ ਕੁਮਾਰ ਵਰਗੇ ਜੋ ਪਟਵਾਰੀ ਵਿਚਾਰੇ ਦੁਹਾਈ ਪਿੱਟ ਰਹੇ ਨੇ, ਰੌਲਾ ਪਾ ਰਹੇ ਨੇ, ਕਹਿ ਰਹੇ ਨੇ ਕਿ ਸਾਨੂੰ ਬਾਕਾਇਦਾ ਕ੍ਰਿਸ਼ਨ ਕੁਮਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ ਵਰਬਲੀ, ਔਰ ਇਹ ਕਿਹਾ ਗਿਆ ਕਿ ਤੁਸੀਂ ਪੂਰੀ ਦੀ ਪੂਰੀ, ਪੂਰੀ ਦੀ ਪੂਰੀ ਧਰਤੀ ਦੇ ਉੱਤੇ ਪਾਣੀ ਲੱਗਦਾ ਸ਼ੋਅ ਕਰੋ। ਮੈਂ ਪੁੱਛਣਾ ਚਾਹੁੰਦਾ ਹਾਂ ਸਾਡੀ ਪੰਜਾਬ ਸਰਕਾਰ ਤੋਂ, ਜੇ ਪੰਜਾਬ ਸਰਕਾਰ ਇਸ ਤੋਂ ਪੱਲਾ ਝਾੜੇ ਤਾਂ ਫਿਰ ਕ੍ਰਿਸ਼ਨ ਕੁਮਾਰ ਆਪਦੀ ਮਰਜ਼ੀ ਨਾਲ ਹੁਕਮ ਕਰ ਰਿਹਾ ਹੈ। ਸੋ ਪੰਜਾਬ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਸਕੱਤਰ, ਕੋਈ ਵੀ ਅਧਿਕਾਰੀ ਅਜਿਹਾ ਫੈਸਲਾ ਲੋਕਾਂ ਦੇ ਉੱਤੇ ਨਹੀਂ ਥੋਪ ਸਕਦਾ ਔਰ ਇਹ ਸਰਕਾਰ ਦੀ ਮਨਜ਼ੂਰੀ ਨਾਲ, ਸਰਕਾਰ ਦੀ ਸਹਿਮਤੀ ਨਾਲ ਇਹ ਫੈਸਲਾ ਲਿਆ ਗਿਆ ਹੈ। ਔਰ ਸਰਕਾਰ ਆਪਣੇ ਆਪ ਨੂੰ, ਆਪਣੀ ਪਿੱਠ ਨੂੰ ਥਪਥਪਾਉਣ ਦੀ ਖਾਤਰ ਕਿਹਾ, ਦੇਖੋ ਰਿਪੋਰਟਾਂ ਆ ਗਈਆਂ, ਸਾਰੇ ਪੰਜਾਬ ਦੇ ਅੰਦਰ ਅਸੀਂ ਪਾਣੀ ਲੱਗਦਾ ਕਰਤਾ। ਕੀ ਇਹ ਸਾਜ਼ਿਸ਼ ਹੈ ਜਾਂ ਕੋਈ ਹੋਰ ਕੀ ਸਾਜ਼ਿਸ਼ ਹੈ? ਸਵਾਲ ਇਸ ਗੱਲ ਦਾ ਕਿ ਅੱਜ ਤੱਕ ਰਿਕਾਰਡ ਬੋਲਦਾ ਹੈ ਕਿ ਪੰਜਾਬ ਦੀ ਕੇਵਲ 22% ਧਰਤੀ ਨੂੰ ਨਹਿਰੀ ਪਾਣੀ ਲੱਗਦਾ ਹੈ ਤੇ ਕੇਵਲ ਕ੍ਰਿਸ਼ਨ ਜੀ ਕਿਵੇਂ ਵਿਖਾਈ ਨੂੰ ਸ਼ੋਅ ਕਰ ਦੇਣਗੇ ਕਿ ਸਾਰੀ ਦੀ ਸਾਰੀ ਧਰਤੀ ਨੂੰ ਨਹਿਰੀ ਪਾਣੀ ਲੱਗਦਾ ਵਿਖਾ ਦੇਣਗੇ? ਲੇਕਿਨ ਇਹ ਜਿਹੜੀ ਪਟਵਾਰੀਆਂ ਤੇ ਦਬਾਅ ਪਾਇਆ ਜਾ ਰਿਹਾ ਹੈ, ਰਿਪੋਰਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਅਤੀ ਨਿੰਦਣਯੋਗ ਹੈ ਔਰ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ ਇਸ ਧੱਕੇਸ਼ਾਹੀ ਨੂੰ। ਔਰ ਇਸ ਹਨੇਰਾ ਪਾਉਣ ਵਾਲੀ ਇਹਨਾਂ ਰਿਪੋਰਟਾਂ ਨੂੰ ਸਾਡੇ ਪੰਜਾਬ ਲਈ ਭਵਿੱਖ ਦੇ ਵਾਸਤੇ ਵਿੱਚ ਇਹ ਅਤੀ ਖਤਰਨਾਕ ਹੋ ਸਕਦੀਆਂ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕੋ, ਇਸ ਗੱਲ ਤੇ ਸਤਰਕ ਹੋਣਾ ਪੈਣਾ ਹੈ, ਜਾਗਦੇ ਰਹਿਣਾ ਪੈਣਾ ਹੈ, ਉੱਠਣਾ ਪੈਣਾ ਹੈ, ਤਾਂ ਕਿ ਜਿਸ ਤਰੀਕੇ ਦੇ ਨਾਲ ਆਹ ਜਲ ਸੈਸ ਵਾਲੀ ਚਿੱਠੀ ਵਾਪਸ ਕਰਵਾਈ ਹੈ, ਆਪਾਂ ਆਓ ਤਕੜੇ ਹੋ ਕੇ ਦਬਾਅ ਬਣਾਉਣ ਦਾ ਯਤਨ ਕਰੀਏ ਕਿ ਜਿਹੜਾ ਕ੍ਰਿਸ਼ਨ ਕੁਮਾਰ ਇਹ ਕਹਿ ਰਿਹਾ ਹੈ ਕਿ ਜੀ ਅਸੀਂ ਤਾਂ ਸਾਰੀ ਧਰਤੀ ਨੂੰ ਪਾਣੀ ਲੱਗਦਾ ਸ਼ੋਅ ਕਰਤਾ, ਇਹ ਹੋਣਾ ਨਹੀਂ, ਕਿਉਂਕਿ ਰਿਕਾਰਡ ਬੋਲਦਾ ਹੈ ਕਿ ਪੰਜਾਬ ਦੇ ਅੰਦਰ ਕੇਵਲ 22% ਰਕਬੇ ਨੂੰ ਨਹਿਰੀ ਪਾਣੀ ਲੱਗਦਾ ਹੈ। ਤੇ ਨਾਲ ਦੀ ਨਾਲ ਸ਼੍ਰੀਮਾਨ ਜੀ, ਇੱਕ ਗੱਲ ਦਾ ਧਿਆਨ ਰੱਖਿਓ, ਪੰਜਾਬ ਦੇ ਵਿੱਚ ਲਗਭਗ 15.5 ਲੱਖ ਟਿਊਬਵੈਲ ਚੱਲ ਰਿਹਾ, 15.5 ਲੱਖ ਟਿਊਬਵੈਲ, ਔਰ ਸਾਰਾ ਧਰਤੀ ਹੇਠਲਾ ਪਾਣੀ ਖਿੱਚਣਾ ਪੈ ਗਿਆ ਕਿਸਾਨਾਂ ਨੂੰ। ਉਹ ਕਿਉਂ ਚੱਲ ਰਿਹਾ ਹੈ? ਜੇ ਤੁਹਾਡੇ ਨਹਿਰੀ ਪਾਣੀ ਨਾਲ ਸਰ ਰਿਹਾ ਤਾਂ। ਸੋ ਇਸ ਕਰਕੇ ਇਸ ਅਧਿਕਾਰੀ ਦੇ ਖਿਲਾਫ ਸਾਡੀ ਸਰਕਾਰ ਤੁਰੰਤ ਸੰਗਿਆਨ ਲਵੇ। ਅਗਰ ਅਜਿਹੇ ਬਿਆਨਬਾਜ਼ੀ, ਅਜਿਹੇ ਹੁਕਮ ਉੱਪਰੋਂ ਚਾੜ੍ਹੇ ਜਾ ਰਹੇ ਨੇ, ਇਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਔਰ ਪੰਜਾਬ ਦੇ ਲੋਕੋ, ਆਪਾਂ ਨੂੰ ਹਮੇਸ਼ਾ ਜਾਗਦੇ ਰਹਿਣਾ ਪੈਣਾ ਹੈ ਪੰਜਾਬ ਨੂੰ ਬਚਾਉਣ ਲਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।